ਦੇਖੋ, ਦੁਆਬਾ ਸਪੋਰਟਸ ਕਲੱਬ, ਸਾਡੇ ਨੌਜਵਾਨ ਜਿੰਨੇ ਵੀ ਕਬੱਡੀ ਦੇ ਨਾਲ ਜੁੜੇ ਆ, ਇਹ ਆਪ ਪਹਿਲਾਂ ਕਬੱਡੀ ਖੇਡਦੇ ਰਹੇ ਸਾਰੇ ਹੀ, ਤੇ ਜਿੰਨੇ ਵੀ ਮੇਰੇ ਵੀਰ ਸਾਰੇ ਵਿਦੇਸ਼ ਤੋਂ ਆਏ ਆ, ਇਹ ਉੱਥੇ ਵੀ ਟੂਰਨਾਮੈਂਟ ਕਰਵਾਉਂਦੇ ਆ, ਤੇ ਅੱਜ ਇਹ ਪੰਜਾਬ ਦੀ ਧਰਤੀ ਤੇ ਵੀ ਖਾਸ ਕਰਕੇ ਆਪਣੇ ਜ਼ਿਲ੍ਹੇ ਨਾਲ ਸੰਬੰਧਿਤ ਗੁਰੂ ਨਾਨਕ ਸਟੇਡੀਅਮ ਵਿਖੇ ਜਿਹੜਾ 1 ਮਾਰਚ ਨੂੰ ਜਿਹੜਾ ਚੈਂਪੀਅਨਸ਼ਿਪ ਕਬੱਡੀ ਦੀ ਕਰਾ ਰਹੇ ਆ, ਉਹਦੇ ਵਿੱਚ ਜਿੱਥੇ ਵੱਖ-ਵੱਖ ਜ਼ਿਲ੍ਹਿਆਂ ਤੋਂ ਕਬੱਡੀ ਦੀਆਂ ਟੀਮਾਂ ਆਉਣਗੀਆਂ, ਤੇ ਤੁਹਾਨੂੰ ਇਹ ਵੀ ਹੋਊਗਾ ਵੀ ਆਪਾਂ ਉੱਦਾਂ ਫੈਡਰੇਸ਼ਨਾਂ ਦੇ ਵਿੱਚ ਪਲੇਅਰਾਂ ਨੂੰ ਦੇਖਦੇ ਆ, ਕੁਝ ਪਲੇਅਰ ਰਹਿ ਜਾਂਦੇ ਆ ਦੇਖਣੇ। ਇੱਥੇ ਸਾਰੇ ਪਲੇਅਰਾਂ ਦਾ ਸੁਮੇਲ ਹੋਊਗਾ ਤੇ ਤੁਹਾਨੂੰ ਸਾਰਾ ਵਧੀਆ ਟੂਰਨਾਮੈਂਟ ਦੇਖਣ ਨੂੰ ਮਿਲੂਗਾ। ਤੇ ਸ਼ਾਮ ਨੂੰ ਜਿਹੜਾ ਰੰਗਾਰੰਗ ਪ੍ਰੋਗਰਾਮ ਆ, ਉਹ ਸਾਡੇ ਵੀਰ ਬੱਬੂ ਮਾਨ ਵੱਲੋਂ ਪੇਸ਼ ਕੀਤਾ ਜਾਊਗਾ। ਮੈਂ ਬੇਨਤੀ ਕਰਦਾ ਸਾਰਿਆਂ ਨੂੰ, ਜਿੱਥੇ ਇਲਾਕੇ ਦੀ ਸੰਗਤ ਨੂੰ, ਉੱਥੇ ਦੂਰ ਦੁਰਾਡੇ ਦੀ ਸੰਗਤ ਵੀ ਸਾਰੀ ਹੁੰਮ ਹੁਮਾ ਕੇ ਪਹੁੰਚੋ, ਤਾਂ ਤੁਹਾਡਾ ਸਾਰਿਆਂ ਦਾ ਅਸੀਂ ਸਵਾਗਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਆਬਾ ਸਪੋਰਟਸ ਕਲੱਬ ਵੱਲੋਂ ਇੱਥੇ ਗੁਰੂ ਨਾਨਕ ਸਟੇਡੀਅਮ ਵਿੱਚ 1 ਮਾਰਚ 2025 ਨੂੰ ਮੈਚ ਹੋ ਰਹੇ ਨੇ। ਇਲਾਕਾ ਨਿਵਾਸੀ ਔਰ ਸਾਰੇ ਪ੍ਰਮੋਟਰ ਔਰ ਵੀਰ ਜਿੰਨੇ ਵੀ ਹੈ, ਸਾਰਿਆਂ ਨੂੰ ਬੇਨਤੀ ਹੈ ਵੀ ਸਾਰੇ ਹੁੰਮ ਹੁਮਾ ਕੇ ਆਓ ਔਰ ਬੱਬੂ ਮਾਨ ਜੀ ਦਾ ਅਖਾੜਾ ਵੀ ਲੱਗ ਰਿਹਾ, ਉਹ ਵੀ ਆਣ ਕੇ ਵੇਖੋ ਤੇ ਰੌਣਕਾਂ ਵਧਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।